PunjabiLinesTV ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਅਮਿਤ ਕੁਮਾਰ। ਚਰਚਾ ਕਰਾਂਗੇ ਅੱਜ ਦੀਆਂ ਵੱਡੀਆਂ ਖਬਰਾਂ ਤੇ Ajj Ki Hoea programme ਦੇ ਵਿੱਚ। ਸਭ ਤੋਂ ਪਹਿਲੀ ਵੱਡੀ ਖਬਰ, PunjabHaryanaHighCourt ਨੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਹੈ, ਕਿਉਂਕਿ ਜਲੰਧਰ ਦੇ ਇੱਕ ਸ਼ਖਸ ਨੇ, ਸਿਮਰਨਜੀਤ ਸਿੰਘ, ਜਿਨ੍ਹਾਂ ਨੇ ਵੀਆਈਪੀ ਕਲਚਰ ਦੇ ਖਿਲਾਫ ਇਹ ਪਟੀਸ਼ਨ ਪਾਈ ਹੈ, ਕੁਝ ਕੁ ਸਵਾਲਾਂ ਦੇ ਜਵਾਬ ਮੰਗੇ ਨੇ ਤੇ ਇਹ ਜਵਾਬ ਅਦਾਲਤ ਦੇ ਜ਼ਰੀਏ ਮੰਗੇ ਨੇ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਸਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਕੇਂਦਰ ਸਰਕਾਰ ਦੇ ਵੱਲੋਂ ਗੱਡੀਆਂ ਤੇ, ਭਾਵੇਂ ਉਹ ਐਮਪੀ ਦੀ ਹੋਵੇ, ਭਾਵੇਂ ਉਹ ਕਿਸੇ ਵਿਧਾਇਕ ਦੀ ਹੋਵੇ ਤੇ ਭਾਵੇਂ ਉਹ ਕਿਸੇ ਹੋਰ ਵੱਡੇ ਲੀਡਰ ਦੀ ਕਿਉਂ ਨਾ ਹੋਵੇ, ਨੀਲੀਆਂ ਤੇ ਲਾਲ ਬੱਤੀਆਂ ਪਾਬੰਦੀ ਉਸ ਤੇ ਹੋਏਗੀ। ਇਸ ਤੋਂ ਬਾਅਦ ਰਾਸ਼ਟਰਪਤੀ ਵੀ ਦੇਸ਼ ਦੇ ਤੇ ਪ੍ਰਧਾਨ ਮੰਤਰੀ ਵੀ ਲਾਲ ਜਾਂ ਨੀਲੀ ਬੱਤੀ ਆਪਣੀ ਗੱਡੀਆਂ ਤੇ ਨਹੀਂ ਲਗਵਾਉਂਦੇ, ਪਰ ਪੰਜਾਬ ਦੇ ਵਿੱਚ ਐਸੇ ਕਈ ਲੀਡਰ ਨੇ, ਐਮਪੀ ਨੇ, ਵਿਧਾਇਕ ਨੇ, ਜਿਨ੍ਹਾਂ ਦੀਆਂ ਗੱਡੀਆਂ ਤੇ ਜਾਂ ਭਾਵੇਂ ਜਿਹੜੇ ਐਸਕੋਰਟ ਕਰਕੇ ਲੈ ਕੇ ਜਾਂਦੇ ਨੇ ਜਾਂ ਜਿਹੜੀਆਂ ਸੁਰੱਖਿਆ ਦੇ ਵਿੱਚ ਤਾਇਨਾਤ ਹੁੰਦੀਆਂ ਨੇ, ਉਹਨਾਂ ਤੇ ਲਾਲ ਜਾਂ ਨੀਲੀਆਂ ਬੱਤੀਆਂ ਲੱਗੀਆਂ ਹੁੰਦੀਆਂ ਨੇ। ਇਸ ਸਭ ਨੂੰ ਲੈ ਕੇ PunjabHaryanaHighCourt ਨੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਤੇ ਜਵਾਬ ਵੀ ਮੰਗਿਆ। ਪਿਛਲੇ ਦਿਨੀ ਜਦੋਂ ਵਿਕਾਸ ਕ੍ਰਾਂਤੀ ਰੈਲੀ ਬਠਿੰਡਾ ਦੇ ਵਿੱਚ ਕੱਢੀ ਗਈ ਸੀ ਭਗਵੰਤ ਮਾਨ ਹੋਰਾਂ ਦੇ ਵੱਲੋਂ, ਤਾਂ ਉਸ ਮੌਕੇ ਅਕਾਲੀ ਆਗੂ BuntyRomana ਹੋਰਾਂ ਦੇ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਗਈ, ਜਿਸ ਦੇ ਵਿੱਚ ਬਹੁਤ ਵੱਡਾ ਗੱਡੀਆਂ ਦਾ ਕਾਫਲਾ, ਜਿਨ੍ਹਾਂ ਤੇ ਲਾਲ ਨੀਲੀਆਂ ਬੱਤੀਆਂ ਵੀ ਲੱਗੀਆਂ ਸੀ, ਤੇ ਉਹ ਭਗਵੰਤ ਮਾਨ ਦੀ ਵਾਈਫ ਹੋਰਾਂ ਨੂੰ ਐਸਕੋਰਟ ਕਰਕੇ ਲੈ ਕੇ ਜਾ ਰਹੇ ਸਨ। ਤਾਂ ਉਹਨਾਂ ਨੇ ਇਸ ਸਭ ਦੇ ਦੌਰਾਨ ਤੰਜ ਵੀ ਕੱਸਿਆ ਕਿ ਆਪਣੇ ਆਪ ਨੂੰ ਆਮ ਲੋਕਾਂ ਦੀ ਪਾਰਟੀ ਅਖਵਾਉਣ ਵਾਲੇ ਤੇ ਸਾਨੂੰ ਵਿਰੋਧੀ ਧਿਰ ਦੇ ਵਿੱਚ ਰਹਿ ਕੇ ਜਦੋਂ ਝੇਡਾ ਕਰਦੇ ਹੁੰਦੇ ਸੀਗੇ ਕਿ ਇੰਨੀਆਂ ਇੰਨੀਆਂ ਗੱਡੀਆਂ ਦਾ ਕਾਫਲਾ ਜਾਂਦਾ, ਇੰਨੀਆਂ ਬੱਤੀਆਂ ਲਗਵਾ ਕੇ ਜਾਂਦੇ ਨੇ, ਤਾਂ ਇਹਨਾਂ ਦੀ ਲੋੜ ਕਿਉਂ ਹੈ? ਤਾਂ ਅੱਜ ਇਹ ਸੱਤਾ ਦੇ ਵਿੱਚ ਨੇ, ਤਾਂ ਇਹਨਾਂ ਨੂੰ ਆਖਰਕਾਰ ਐਸੀ ਕੀ ਲੋੜ ਪੈ ਗਈ? ਇਹ ਤਾਂ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਕਵਾਉਂਦੇ ਨੇ। ਤੇ ਇਸ ਦੇ ਨਾਲ ਹੀ PunjabHaryanaHighCourt ਦੇ ਵੱਲੋਂ ਇਸ ਸਬੰਧ ਦੇ ਵਿੱਚ ਟਰਾਂਸਪੋਰਟੇਸ਼ਨ ਵਿਭਾਗ ਨੂੰ ਵੀ ਨੋਟਿਸ ਜਾਰੀ ਕੀਤਾ ਗਿਆ, ਕਿਉਂਕਿ ਇਹ ਜਿਹੜੀਆਂ ਗੱਡੀਆਂ ਹੁੰਦੀਆਂ ਨੇ ਇਹ ਇਸ਼ੂ ਟਰਾਂਸਪੋਰਟ ਵਿਭਾਗ ਤੋਂ ਹੀ ਹੁੰਦੀਆਂ ਨੇ ਤੇ ਉਹਨਾਂ ਦੇ ਕੋਲ ਐਸੀ ਕੋਈ ਤਾਕਤ ਨਹੀਂ ਹੁੰਦੀ ਕਿ ਉਹ ਕਹਿਣ ਕਿ ਇਸ ਮੰਤਰੀ ਜਾਂ ਇਸ ਲੀਡਰ ਦੀ ਗੱਡੀ ਤੇ ਬੱਤੀ ਲੱਗਣੀ ਚਾਹੀਦੀ ਆ ਜਾਂ ਇਸ ਮੰਤਰੀ ਦੀ ਸੁਰੱਖਿਆ ਦੇ ਵਿੱਚ ਜਿਹੜੀ ਗੱਡੀ ਐਸਕੋਰਟ ਦੇ ਵਿੱਚ ਆ ਉਹਨਾਂ ਦੀ ਗੱਡੀ ਦੇ ਉੱਤੇ ਨੀਲੀ ਜਾਂ ਲਾਲ ਬੱਤੀ ਦੀ ਵਰਤੋਂ ਉਹ ਕਾਫਲੇ ਚੱਲਦੇ ਦੌਰਾਨ ਕਰ ਸਕਣ। ਅਗਲੀ ਵੱਡੀ ਖਬਰ ਦੀ ਵੀ ਗੱਲ ਕਰ ਲੈਂਦੇ ਹਾਂ। ਗੱਲ ਸਿੱਖਿਆ ਦੇ ਨਾਲ ਜੁੜੀ ਹੋਈ ਹੈ ਤੇ ਪੰਜਾਬ ਸਰਕਾਰ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੇ ਪੰਜਾਬ ਦੇ ਸਾਰੇ ਸਰਕਾਰੀ ਸਕੂਲਾਂ ਦੇ ਜਿਹੜੇ ਉੱਥੇ ਪ੍ਰਬੰਧਕ ਨੇ, ਉੱਥੇ ਜਿਹੜੇ ਪ੍ਰਿੰਸੀਪਲ ਨੇ ਤੇ ਜਾਂ ਨਾਲ ਹੀ ਜਿਹੜੇ ਜ਼ਿਲ੍ਹਿਆਂ ਦੇ ਸਿੱਖਿਆ ਅਫਸਰ ਨੇ, ਉਹਨਾਂ ਨੂੰ ਚਿੱਠੀ ਜਾਰੀ ਕੀਤੀ ਹੈ ਤੇ ਕਿਹਾ ਕਿ ਤੇਈ ਦਸੰਬਰ ਤੱਕ ਜਿਹੜੇ ਸਾਰੀਆਂ ਗੱਲਾਂ ਨੇ ਕਿ ਤੁਹਾਡੇ ਸਕੂਲ ਦੇ ਵਿੱਚ ਬੈਂਚ ਹੈਗੇ ਨੇ, ਕੁਰਸੀਆਂ ਹੈਗੇ ਨੇ, ਬੱਚੇ ਭੁੰਜੇ ਬਹਿ ਕੇ ਤਾਂ ਨਹੀਂ ਪੜ੍ਹਦੇ ਲਿਖਦੇ, ਉਹਨਾਂ ਸੰਬੰਧੀ ਸਾਨੂੰ ਕਮੀ ਦੇ ਚਲਦਿਆਂ ਉਹਨਾਂ ਟੇਬਲ ਕੁਰਸੀਆਂ ਦੀ ਲਿਸਟ ਬਣਾ ਕੇ ਭੇਜੀ ਜਾਵੇ ਤਾਂ ਜੋ ਤੁਹਾਡੇ ਤੱਕ ਪਹੁੰਚਦੀਆਂ ਕਰ ਕੀਤੀਆਂ ਜਾਣ। ਤੇ ਆਉਂਦੀ ਇਕੱਤੀ ਮਾਰਚ ਅਗਲੇ ਸਾਲ ਯਾਨੀ ਕਿ ਵੀਹ ਸੌ ਚੌਵੀ ਦੇ ਵਿੱਚ ਸਾਰੇ ਸਕੂਲਾਂ ਦੇ ਵਿੱਚ ਐਸਾ ਕੋਈ ਵੀ ਬੱਚਾ ਨਹੀਂ ਹੋਣਾ ਚਾਹੀਦਾ ਜਿਹੜਾ ਭੁੰਜੇ ਬਹਿ ਕੇ ਪੜ੍ਹਦਾ ਹੋਵੇ। ਹਾਲਾਂਕਿ ਇਹ ਫੈਸਲਾ ਪਹਿਲਾਂ ਤੋਂ, ਇਹ ਚਿੱਠੀ ਪਹਿਲਾਂ ਤੋਂ ਜਾਰੀ ਕਰ ਦੇਣੀ ਚਾਹੀਦੀ ਸੀ, ਕਿਉਂਕਿ ਸਰਦੀਆਂ ਤਾਂ ਹੁਣ ਚੱਲ ਰਹੀਆਂ ਨੇ। ਐਸੇ ਬਹੁਤੇ ਸਕੂਲ ਨੇ ਪੰਜਾਬ ਦੇ ਵਿੱਚ ਜਿੱਥੇ ਕੁਰਸੀਆਂ ਤੇ ਮੇਜ਼ ਨਹੀਂ ਹੈਗੇ, ਬੱਚੇ ਭੁੰਜੇ ਬਹਿ ਕੇ ਦਰੀਆਂ ਤੇ ਬੈਠ ਕੇ ਪੜ੍ਹਨ ਨੂੰ ਮਜਬੂਰ ਨੇ। ਤਾਂ ਇਕੱਤੀ ਮਾਰਚ ਵੀਹ ਸੌ ਚੌਵੀ ਤੱਕ ਇਹਨਾਂ ਨੇ ਕਿਹਾ ਕਿ ਸਾਨੂੰ ਕੋਈ ਵੀ ਬੱਚਾ ਐਸਾ ਦਿਖਣਾ ਨਹੀਂ ਚਾਹੀਦਾ ਜਿਹੜਾ ਭੁੰਜੇ ਬਹਿ ਕੇ ਪੜ੍ਹੇ। ਪਰ ਸਰਦੀਆਂ ਤਾਂ ਹੁਣ ਨੇ, ਕਿ ਹੁਣ ਬੱਚੇ ਭੁੰਜੇ ਬਹਿ ਕੇ ਹੀ ਪੜ੍ਹਨਗੇ? ਕਿ ਇਹ ਚਿੱਠੀ ਪਹਿਲਾਂ ਜਾਰੀ ਨਹੀਂ ਸੀ ਹੋ ਸਕਦੀ? ਇਹ ਇਸ ਮੌਕੇ ਵੱਡਾ ਸਵਾਲ ਖੜਾ ਹੋ ਰਿਹਾ, ਜਾਂ ਫਿਰ ਕੀ ਇਹ ਕਿਸੇ ਨੇ ਸੁਝਾਅ ਦਿੱਤਾ ਤਾਂ ਬਾਅਦ ਚ ਇਹਨਾਂ ਦੇ ਦਿਮਾਗ 'ਚ ਗੱਲ ਖੜਕੀ ਕਿ ਯਾਰ ਇਹ ਚੀਜ਼ ਨੂੰ ਪੂਰਾ ਕਰਵਾਇਆ ਜਾਵੇ, ਪਰ ਕਿਤੇ ਨਾ ਕਿਤੇ ਇਹ ਚਿੱਠੀ ਪਹਿਲਾਂ ਕੱਢ ਲੈਣੀ ਚਾਹੀਦੀ ਸੀ ਤਾਂ ਜੋ ਸਰਕਾਰੀ ਸਕੂਲਾਂ ਦੇ ਜੇਕਰ ਨੁਹਾਰ ਬਦਲਣ ਦੀ ਗੱਲ ਇਹ ਸਰਕਾਰ ਕਰ ਰਹੀ ਹੈ ਤਾਂ ਉਸ ਤੇ ਅਸਲ ਤੌਰ ਤੇ ਅਮਲੀ ਜਾਮਾ ਪਹਿਲਾਂ ਤੋਂ ਹੀ ਪਹਿਨਾਇਆ ਜਾ ਚੁੱਕਿਆ ਹੁੰਦਾ। Chandigarh ਨੂੰ ਲੈ ਕੇ ਜੁੜੀ ਵੱਡੀ ਖਬਰ ਹੈ, ਦੂਸਰੀ ਵੱਡੀ ਮੀਟਿੰਗ ਹੋਈ ਹੈ Chandigarh ਦੀ ਪ੍ਰਸ਼ਾਸਨ ਦੇ ਨਾਲ, ਯੂਨੀਫਾਈਡ ਮੈਟਰੋ ਯੂਨੀਅਨ ਵਾਲਿਆਂ ਦੇ ਨਾਲ, ਕਿ ਆਉਂਦੇ ਸਮੇਂ ਦੇ ਵਿੱਚ Chandigarh 'ਚ ਜਿਹੜੀ ਟਰਾਈ ਸਿਟੀ ਦੇ ਵਿੱਚ ਮੈਟਰੋ ਚਲਵਾਈ ਜਾਵੇਗੀ। ਇਸ ਸਬੰਧ ਦੇ ਵਿੱਚ ਇਹ ਚਰਚਾ ਹੋਈ ਹੈ ਕਿ ਦੋ ਫੇਜ਼ ਹੋਣਗੇ। ਇਹ ਦੋ ਫੇਜ਼ ਇੱਕ ਸੌ ਚੁਰੰਜਾ ਕਿਲੋਮੀਟਰ ਦਾ ਪੈਂਡਾ ਤੈਅ ਕਰਨਗੇ, ਜਿਹਦੇ ਵਿੱਚ Chandigarh ਹੋਏਗਾ, Mohali ਹੋਏਗਾ, Zirakpur ਹੋਏਗਾ, Panchkula ਹੋਏਗਾ, DeraBassi ਹੋਏਗਾ। ਇਹਨਾਂ ਦੇ ਇਰਦ ਗਿਰਦ ਜੋ ਹੈ ਇਹ ਮੈਟਰੋ ਚੱਲੇਗੀ ਤੇ ਤਿੰਨ ਕੋਰੀਡੋਰ ਵੀ ਬਣਾਏ ਜਾਣਗੇ। ਇਸ ਸਬੰਧ ਦੇ ਵਿੱਚ ਇਸ ਗੱਲ ਤੇ ਚਰਚਾ ਖੂਬ ਮੀਟਿੰਗ ਦੇ ਵਿੱਚ ਚੱਲਦੀ ਰਹੀ ਕਿ ਇਹ ਜਿਹੜੀ ਮੈਟਰੋ ਹੋਏਗੀ ਇਹ ਆਪਾਂ ਔਨ ਬ੍ਰਿਜ ਲੈ ਕੇ ਜਾਣੀ ਹੈ ਜਾਂ ਫਿਰ ਅੰਡਰਗਰਾਉਂਡ ਲੈ ਕੇ ਜਾਣੀ ਹੈ। ਇਸ ਸਬੰਧ ਦੇ ਵਿੱਚ ਇਹ ਫੈਸਲਾ ਕੇਂਦਰ ਸਰਕਾਰ ਤੇ ਛੱਡ ਦਿੱਤਾ ਗਿਆ, ਕਿਉਂਕਿ ਜੇਕਰ ਅੰਡਰਗਰਾਉਂਡ ਬਣਾਉਂਦੇ ਨੇ ਤਾਂ ਉਸ ਤੇ ਲਾਗਤ ਜ਼ਿਆਦਾ ਆਏਗੀ ਤੇ ਜੇਕਰ ਬਾਹਰ ਦੀ ਉੱਪਰ ਦੀ ਬ੍ਰਿਜਸ ਦੇ ਜ਼ਰੀਏ ਮੈਟਰੋ ਚਲਾਉਂਦੇ ਨੇ, ਜਿਵੇਂ ਦਿੱਲੀ ਵਰਗੇ ਸ਼ਹਿਰ ਦੇ ਵਿੱਚ ਹੈਗੀਆਂ ਨੇ, ਤਾਂ ਉਦੋਂ ਲਾਗਤ ਘੱਟ ਆਏਗੀ। ਪਰ ਨਾਲ ਇਸ ਗੱਲ ਦਾ ਵੀ ਧਿਆਨ ਰੱਖਿਆ ਗਿਆ ਕਿ ਜਿਹੜੀ Chandigarh ਦੀ ਗ੍ਰੀਨਰੀ ਆ ਜਾਂ ਜਿਹੜੀ ਟਰਾਈ ਸਿਟੀ ਦੀ ਗ੍ਰੀਨਰੀ ਆ, ਉਸ ਦੇ ਨਾਲ ਇਹ ਇਫੈਕਟ ਹੋਏਗੀ ਜੇਕਰ ਬ੍ਰਿਜ ਦੇ ਜ਼ਰੀਏ ਮੈਟਰੋ ਚਲਵਾਈ ਜਾਵੇਗੀ। ਤਿੰਨ ਕੋਰੀਡੋਰ ਹੋਣਗੇ, ਇੱਕ ਸੌ ਚੁਰੰਜਾ ਕਿਲੋਮੀਟਰ ਦਾ ਇਹ ਸਾਰਾ ਪੈਂਡਾ ਹੋਏਗਾ ਜਿਹੜੀ ਮੈਟਰੋ ਆਪਣੇ ਆਪ ਦੇ ਵਿੱਚ ਤੈਅ ਕਰੇਗੀ। ਕੇਂਦਰ ਸਰਕਾਰ ਦਾ ਪੂਰਾ ਇਸ ਮੌਕੇ ਜ਼ੋਰ ਲੱਗਿਆ ਹੋਇਆ ਕਿ ਪੰਜਾਬ ਤੇ ਹਰਿਆਣਾ ਦੀਆਂ ਜਿਹੜੀਆਂ ਸਰਕਾਰਾਂ ਨੇ, ਉਹਨਾਂ ਦੇ ਜਿਹੜੇ ਅਫਸਰ ਨੇ, ਉਹਨਾਂ ਨਾਲ ਮੀਟਿੰਗ ਕੀਤੀ ਜਾਵੇ ਤੇ ਜਲਦੀ ਤੋਂ ਜਲਦੀ ਇਹ ਕੰਮ ਜਿਹੜਾ ਸ਼ੁਰੂ ਕਰਵਾ ਦਿੱਤਾ ਜਾਵੇ ਤੇ ਜਲਦੀ ਟਰਾਈ ਸਿਟੀ Chandigarh ਵੀ ਹੁਣ ਇਸ ਸਭ ਦੇ ਵਿੱਚ ਮੈਟਰੋ ਦੇ ਵਿੱਚ ਦੇਸ਼ ਦੇ ਲਈ ਆਪਣਾ ਨਾਂ ਦਰਜ ਕਰਵਾਏਗੀ। ਹੁਣ ਅੱਗੇ ਗੱਲ KanganaRanaut ਦੀ ਕਰ ਲੈਂਦੇ ਆ। ਮਸ਼ਹੂਰ Bollywood ਅਦਾਕਾਰ ਜਿਹੜੀ ਆਪਣੇ ਬਿਆਨਾਂ ਕਰਕੇ ਚਰਚਾ ਦੇ ਵਿੱਚ ਰਹਿੰਦੀ ਹੈ, ਕਈ ਤਾਂ ਉਹਦੇ ਬਿਆਨਾਂ ਨੂੰ ਬੇਤੁਕਾ ਵੀ ਕਹਿ ਦਿੰਦੇ ਨੇ ਕਿ ਇਹ ਬੋਲਣ ਤੋਂ ਪਹਿਲਾਂ ਸੋਚਦੀ ਨਹੀਂ ਹੈ। ਪੰਜਾਬੀਆਂ ਦੇ ਨਾਲ KanganaRanaut ਦਾ ਵੱਖਰੇ ਢੰਗ ਤਰੀਕੇ ਦੇ ਨਾਲ ਇੱਕ ਰਿਸ਼ਤਾ ਹੈ। ਜਦੋਂ ਕਿਸਾਨ ਅੰਦੋਲਨ ਹੋਇਆ ਸੀ ਤਾਂ ਬਹੁਤ ਜ਼ਹਿਰ ਵਾਲੇ ਬਿਆਨ KanganaRanaut ਨੇ ਦਿੱਤੇ ਸੀ ਤੇ ਇੱਧਰੋਂ ਠੋਕਵੇਂ ਜਵਾਬ ਵੀ ਦਿੱਤੇ ਜਾਂਦੇ ਸੀ, ਭਾਵੇਂ ਉਹ ਟਸਲ ਪੰਜਾਬ ਦੇ ਕਲਾਕਾਰਾਂ ਦੀ KanganaRanaut ਦੇ ਨਾਲ ਵੀ ਕਿਉਂ ਨਾ ਹੋਈ ਹੋਵੇ। ਤੇ ਹੁਣ ਇਹ ਚਰਚਾ ਛਿੜ ਰਹੀ ਹੈ ਨਵੀਂ, KanganaRanaut ਵੀਹ ਸੌ ਚੌਵੀ ਦੇ ਵਿੱਚ ਹੋਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚੋਂ ਚੋਣ ਲੜ ਸਕਦੀ ਹੈ। JPNadda ਭਾਜਪਾ ਦੇ ਜਿਹੜੇ ਕੌਮੀ ਪ੍ਰਧਾਨ ਨੇ, ਉਹਦੇ ਨਾਲ ਮੁਲਾਕਾਤ ਹੋਈ ਹੈ ਉਹਨਾਂ ਦੇ ਗ੍ਰਹਿ ਦੇ ਵਿੱਚ, ਹਿਮਾਚਲ ਦੇ ਵਿੱਚ, Shimla ਦੇ ਵਿੱਚ ਉਹਨਾਂ ਦੀ ਮੁਲਾਕਾਤ ਹੋਈ ਹੈ ਤੇ ਇਹ ਵੀ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਆਉਂਦੇ ਸਮੇਂ ਦੇ ਵਿੱਚ KanganaRanaut ਜਾਂ ਤਾਂ Shimla ਜਾਂ ਫਿਰ ਮਹਾਰਾਸ਼ਟਰ ਤੇ ਜਾਂ ਫਿਰ ਯੂਪੀ ਤੋਂ ਕਿਸੇ ਲੋਕ ਸਭਾ ਸੀਟ ਤੋਂ ਚੋਣ ਲੜ ਸਕਦੀ ਹੈ। ਆਪਣੇ ਪਰਿਵਾਰ ਦਾ ਕਹਿਣਾ ਹੈ, KanganaRanaut ਦੇ ਫਾਦਰ ਸਾਹਿਬ ਦਾ ਕਹਿਣਾ ਹੈ ਕਿ ਹਿਮਾਚਲ ਪ੍ਰਦੇਸ਼ ਉਸ ਦਾ ਘਰ ਹੈ, ਉਸ ਦਾ ਗੜ੍ਹ ਹੈ, ਤਾਂ ਇਸ ਕਰਕੇ ਹਿਮਾਚਲ ਪ੍ਰਦੇਸ਼ ਤੋਂ ਹੀ KanganaRanaut ਕਿਸੇ ਲੋਕ ਸਭਾ ਸੀਟ ਤੋਂ ਚੋਣ ਲੜੇ। ਤਾਂ ਇਹ ਸਿਆਸਤ ਹੈ, ਸਿਆਸਤ ਦੇ ਵਿੱਚ ਕੀ ਇੱਕ ਹੋਰ ਅਦਾਕਾਰ ਦੀ ਐਂਟਰੀ ਹੋਏਗੀ, ਇਹ ਦੇਖਣ ਵਾਲੀ ਗੱਲ ਹੋਏਗੀ। ਪਰ KanganaRanaut ਜਿਸ ਢੰਗ ਤਰੀਕੇ ਦੇ ਨਾਲ ਭਾਜਪਾ ਦੇ ਹੱਕ ਦੇ ਵਿੱਚ ਦਿਖੀ ਹੈ, ਕਈ ਬਿਆਨਾਂ ਦੇ ਤੌਰ ਤੇ ਦਿਖੀ ਹੈ, ਕਈ ਫੈਸਲਿਆਂ ਦੇ ਤੌਰ ਤੇ ਦਿਖੀ ਹੈ, ਤਾਂ ਲੱਗਦਾ ਹੈ ਕਿ KanganaRanaut ਨੂੰ ਵੀਹ ਸੌ ਚੌਵੀ ਦੇ ਵਿੱਚ ਟਿਕਟ ਮਿਲ ਸਕਦੀ ਹੈ। ਅੱਗੇ ਗੱਲ ਗੁਆਂਢੀ ਮੁਲਕ ਚੀਨ ਦੀ ਕਰ ਲੈਂਦੇ ਹਾਂ। ਬੀਤੀ ਰਾਤ ਦੇਰ ਰਾਤ ਭੁਚਾਲ ਆਇਆ ਤੇ ਭੁਚਾਲ ਇੰਨਾ ਕੁ ਜ਼ਿਆਦਾ ਖਤਰਨਾਕ ਸੀ ਕਿ ਉਸ ਦੇ ਵਿੱਚ ਇੱਕ ਸੌ ਗਿਆਰਾਂ ਲੋਕਾਂ ਦੀ ਮੌਤ ਹੋ ਗਈ, ਦੋ ਸੌ ਤੋਂ ਵੱਧ ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਇਹ ਤੁਹਾਨੂੰ ਦੱਸ ਦਈਏ ਕਿ ਇੱਕ ਹਿੰਗਸੂ ਨਾਂ ਦਾ ਸ਼ਹਿਰ ਹੈ ਚੀਨ ਦੇ ਵਿੱਚ, ਜਿੱਥੇ ਸੌ ਲੋਕਾਂ ਦੀ ਮੌਤ ਹੋਈ ਹੈ, ਤੇ ਇੱਕ ਹੈ ਕਿੰਗ ਹਾਈ, ਜਿੱਥੇ ਗਿਆਰਾਂ ਲੋਕਾਂ ਦੀ ਮੌਤ ਹੋਈ ਹੈ ਤੇ ਛੇ ਦਸ਼ਮਲਵ ਤਿੰਨ ਦੀ ਤੀਬਰਤਾ ਦੇ ਨਾਲ ਇਹ ਭੁਚਾਲ ਮਾਪਿਆ ਗਿਆ। ਇਹਦੇ ਨਾਲ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਭੁਚਾਲ ਆਉਣ ਤੋਂ ਬਾਅਦ ਉੱਥੋਂ ਦੀ ਇਲੈਕਟ੍ਰੀਸਿਟੀ ਯਾਨੀ ਕਿ ਰੋਡ ਦੀ ਕਨੈਕਟੀਵਿਟੀ ਇਹ ਬਿਲਕੁਲ ਠੱਪ ਹੋ ਚੁੱਕੇ ਨੇ, ਇੰਟਰਨੈਟ ਸੇਵਾਵਾਂ ਵੀ ਉੱਥੇ ਬਿਲਕੁਲ ਠੱਪ ਹੋ ਚੁੱਕੀਆਂ ਨੇ। ਨੁਕਸਾਨ ਬਹੁਤ ਵੱਡੇ ਪੱਧਰ ਤੇ ਹੋਇਆ। ਇਹ ਕੁਝ ਕੁ ਫੋਟੋਜ਼ ਨੇ, ਕੁਝ ਕੁ ਵੀਡੀਓਜ਼ ਨੇ, ਜਿਸ ਦੇ ਵਿੱਚ ਤੁਸੀਂ ਲੋਕ ਦਰਦ ਦੇ ਵਿੱਚ ਇਸ ਮੌਕੇ ਦੇਖ ਸਕਦੇ ਹੋ। ਪਰਿਵਾਰਾਂ ਦੇ ਪਰਿਵਾਰ ਉੱਜੜ ਗਏ ਨੇ, ਕੁਦਰਤੀ ਆਫਤ ਹੈ ਤੇ ਇਹਨਾਂ ਪਿਛਲੇ ਸਮੇਂ ਦੇ ਦੌਰਾਨ ਬਹੁਤ ਸਾਰੇ ਭੁਚਾਲ ਦੇਖਣ ਨੂੰ ਮਿਲੇ ਨੇ। ਭਾਰਤ ਦੇ ਵਿੱਚ ਵੀ ਇਸ ਦੇ ਝਟਕੇ ਸਮੇਂ-ਸਮੇਂ ਤੇ ਮਹਿਸੂਸ ਹੁੰਦੇ ਰਹੇ ਨੇ ਤੇ ਇਹ ਭੁਚਾਲ ਆਉਣ ਦੀਆਂ ਜਿਹੜੀਆਂ ਗਤੀਵਿਧੀਆਂ ਨੇ ਇਹ ਲਗਾਤਾਰ ਵੱਧ ਰਹੀਆਂ ਨੇ, ਕਿਉਂਕਿ ਕਲਾਈਮੇਟ ਚੇਂਜ ਇੱਕ ਬਹੁਤ ਵੱਡਾ ਅਸਰ ਇਸ ਦਾ ਦੇਖਣ ਨੂੰ ਮਿਲਦਾ ਜਦੋਂ ਧਰਤੀ ਦੀਆਂ ਪਲੇਟਾਂ ਖਿਸਕਦੀਆਂ ਨੇ। ਤੇ ਇਸ ਸਭ ਨੂੰ ਲੈ ਕੇ ਹੁਣ China ਤੇ ਇਹ ਸਾਰਾ ਦੁੱਖਾਂ ਦਾ ਪਹਾੜ, ਕੁਦਰਤ ਦਾ ਕਹਿਰ ਦੇਖਣ ਨੂੰ ਮਿਲਿਆ। ਤਾਂ ਇਹ ਸੀ ਸਾਡਾ ਅੱਜ ਦਾ ਪ੍ਰੋਗਰਾਮ। Ajj Ki Hoea, ਕਿਵੇਂ ਲੱਗਿਆ ਤੁਹਾਨੂੰ ਕਮੈਂਟਾਂ 'ਚ ਸਾਨੂੰ ਜ਼ਰੂਰ ਦੱਸਿਓ। ਇਸ ਸਾਰੇ ਪ੍ਰੋਗਰਾਮ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਨਾਲ ਹੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ, ਸਾਨੂੰ ਤੁਹਾਡੀ ਲੋੜ ਹੈ।